ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ। ਤੇ ਜਪਨੂਰ ਮੈਨੂੰ ਨਾ ਉਹ ਕਰਦੀ ਹੈ ਇਸ਼ਾਰਿਆਂ ਨਾਲ ਕਿ ਮੰਮਾ ਹੁਣ ਵਲੋਗਿੰਗ ਕਰ ਰਹੇ ਆ। ਮੈਨੂੰ ਆਪਣਾ ਨਕਲੀ ਫੋਨ ਫੜ ਕੇ ਨਾ ਤੇ ਇਸ਼ਾਰੇ ਕਰਦੀ ਹੈ। ਦਿਖਾਵਾਂ? ਹਾਂ ਜੀ, ਚਲੋ ਉੱਠੋ ਹੁਣ, ਤੁਸੀਂ ਬਾਹਰ ਚਲੋ, ਗੁੱਡ ਮਾਰਨਿੰਗ ਹੋ ਗਈ ਹੈ ਜੱਪੂ। ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਇੱਕ ਭੈਣ ਦਾ ਕੱਲ੍ਹ ਕਮੈਂਟ ਆਇਆ ਕਿ ਰਮਨ, ਤੁਸੀਂ ਇੱਕ ਗੱਲ ਨੂੰ ਦੋ ਵਾਰੀ ਸ਼ਾਇਦ ਬੋਲਦੇ ਹੋ, ਮਤਲਬ ਹਰ ਗੱਲ ਹੀ ਸ਼ਾਇਦ ਹਰ ਵਲੋਗ ਦੇ ਵਿੱਚ ਸਾਨੂੰ ਦੋ ਵਾਰੀ ਸ਼ਾਇਦ ਦੱਸੀ ਜਾਂਦੀ ਹੈ। ਉਹ ਇਸ ਲਈ ਦੱਸਦੇ ਆ ਕਿ ਕਈ ਵਾਰੀ ਨਵੇਂ ਸਬਸਕ੍ਰਾਈਬਰ ਜੁੜ ਜਾਂਦੇ ਨੇ ਤੇ ਪਿਛਲਾ ਉਹਨਾਂ ਦੇ ਨਹੀਂ ਵਲੋਗ ਉਹਨਾਂ ਦਾ ਦੇਖਿਆ ਹੁੰਦਾ ਤੇ ਅਗਲੇ 'ਚ ਦੇਖਦੇ ਨੇ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਏ ਕਿ ਪਿਛਲੇ ਵਲੋਗ ਦੇ ਵਿੱਚ ਸ਼ਾਇਦ ਕੋਈ ਗੱਲ ਹੈ ਜਾਂ ਕੁਝ ਵੀ ਹੈ ਨਾ, ਕੋਈ ਚੀਜ਼ ਦਿਖਾਈ ਹੈ। ਇਹ ਚੀਜ਼ਾਂ ਕਰਕੇ ਸਾਨੂੰ ਬੋਲਣੀ ਪੈਂਦੀ ਹੈ ਕਈ ਵਾਰੀ। ਤੇ ਅਗਰ ਇਸ ਚੀਜ਼ ਦਾ ਹੈਗਾ ਕਿ ਅੱਗੋਂ ਦੀ ਧਿਆਨ ਰੱਖਾਂਗੇ, ਬਹੁਤਾ ਨਾ ਬੋਲਿਆ ਜਾਵੇ। ਤੇ ਜਪਨੂਰ ਸਤਿ ਸ਼੍ਰੀ ਅਕਾਲ ਬੁਲਾ ਰਹੀ ਹੈ, ਕਿਉਂਕਿ ਮੈਂ ਅੱਜ ਕੱਢਣੇ ਨਵੇਂ ਭਾਂਡੇ। ਤੇ ਜਪਨੂਰ ਤੇ ਜਪਨੂਰ ਦੇ ਪਾਪਾ ਨੂੰ ਮੈਂ ਕਹਿ ਰਹੀ ਹਾਂ ਕਿ ਆਪਣਾ ਤੁਸੀਂ ਬਾਹਰ ਨਿਕਲੋ ਤਾਂ ਕਿ ਮੈਂ ਬੈੱਡ ਖੋਲ੍ਹਾਂ, ਦੀਵਾਨ ਖੋਲ੍ਹਾਂ। ਮੈਨੂੰ ਇਕੱਲੇ ਹੀ ਇਹ ਕੰਮ ਕਰਨਾ ਪੈਣਾ ਤੇ ਇਹਨਾਂ ਦਾ ਬਾਹਰ ਜਾਣਾ ਸੌਖਾ ਨਹੀਂ ਹੈਗਾ। ਤੇ ਤਾਂ ਕਰਕੇ ਨਾ ਇਹਨਾਂ ਨੂੰ ਜਾਂਦੀ ਹਾਂ, ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ? ਲੋ ਜੀ ਮਹਾਰਾਜ, ਕੀ ਗੱਲ, ਕੀ ਕਰੀ ਜਾਂਦੇ ਸੀ? ਪਾਪਾ ਕੀ ਕਰੀ ਜਾਂਦੇ? ਆਵਾਜ਼ਾਂ ਮਾਰੀਆਂ, ਮੰਮਾ ਦਾ ਕੰਮ ਪਿਆ ਇੰਨਾ ਸਾਰਾ।
ਇਹ ਚੜ੍ਹੀ ਕਿਵੇਂ ਆ ਕੁਰਸੀ ਤੇ?
ਚੜ੍ਹ ਜਾਂਦੀ ਹੈ।
ਡਿੱਗ ਪਏਗਾ ਇਹ।
ਐਕਨੇ ਕੌਣ ਲਿਆਇਆ ਸੀ ਇਹ? ਪਾਪਾ। ਕਿੱਥੋਂ ਲਿਆਏ ਸੀ? ਕਿੱਥੋਂ?
ਮੇਲੇ ਚੋਂ।
ਮੇਲੇ ਚੋਂ। ਮੇਲੇ ਚੋਂ। ਪ੍ਰਧਾਨ ਜੀ ਬਹਿ ਗਏ। ਐ ਕੁਛ ਕਾਰਾ ਕਰਨ ਵਾਸਤੇ ਬੈਠੀ ਐ, ਐਵੇਂ ਨਹੀਂ ਬੈਠੀ ਐ। ਕਿੱਥੇ ਗਏ ਸੀ ਤੁਸੀਂ? ਹਾਂ, ਲਵਲੀ ਕੋਲ ਗਏ ਸੀ। ਲਵਲੀ ਨੇ ਚੀਜ਼ੀ ਦਿੱਤੀ ਫਿਰ? ਕਿਹੜੀ? ਮੋਛਾ। ਇੱਕ ਹੀ ਗੱਲ ਆਂਦੀ, ਮੋਛਾ। ਚਲੋ, ਮੈਂ ਉਹ ਤੇ ਭਾਂਡੇ ਤੇ ਕੱਢ ਲਏ, ਹੁਣ ਕੀ ਰਹਿ ਗਿਆ?
ਆ ਜਾ।
ਹੋਰ ਤਾਂ ਕੁਛ ਨਹੀਂ ਕੱਢਣਾ। ਚਲੋ, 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 ਬਸ।
ਬੱਪੂ,
ਕੈਮਰੇ ਤੇ ਪਹਿਲਾਂ ਹੀ ਗੰਦੇ ਕੀਤੇ ਹੋਏ ਨੇ।
ਲਿਆ।
ਮੈਂ ਸੋਚ ਰਹੀ ਹਾਂ ਕੰਬਲ ਬਾਹਰ ਪਾਵਾਂ ਧੁੱਪ 'ਚ।
ਮੈਂ ਲਾ ਕੇ ਦਵਾਂ। ਸਾਰਿਆਂ ਨੂੰ ਪੁੱਛ, ਉਧਰ ਮੂੰਹ ਕਰਕੇ ਮੰਮਾ ਹੁੰਦੀ ਨੂੰ ਕਹਿ, ਮੈਂ ਸੋਹਣਾ ਲੱਗਦਾ?
ਸੋਹਣਾ ਤੇ ਲੱਗਦਾ ਹੀ ਹੈ।
ਦੇਖੀ।
ਸੋਹਣਾ ਲੱਗਦਾ। ਲਓ, ਅੱਖਾਂ ਮਾਰੀ ਜਾਂਦੀ ਵਿੱਚੋਂ ਵਿੱਚ। ਚੱਲ ਪੁੱਤ, ਮੰਮਾ ਦਾ ਨਾ ਕੰਮ ਬਹੁਤ ਪਿਆ, ਖਲਾਰਾ ਪਿਆ ਹੋਇਆ, ਦੇਖ, ਦੀਵਾਨ ਦੂਨ ਚੱਕੇ ਆ। ਇਹਦੇ ਉਹ ਵੀ ਕੱਢਣੇ, ਢੱਕਣ ਢੁੱਕਣ ਵੀ? ਹੈਂ?
ਹਾਂ।
ਢੱਕਣ ਕੱਢਣੇ ਆ? ਢੱਕਣ ਕੀ ਕਰਨੇ ਆ ਆਪਾਂ, ਫਾਲਤੂ ਦਾ ਭਾਂਡਾ ਹੋ ਜਾਏਗਾ ਬਾਹਰ।
ਨਹੀਂ, ਨਹੀਂ, ਢੱਕਣ ਤਾਂ ਜ਼ਰੂਰੀ ਹੁੰਦਾ, ਢੱਕਣ ਤੋਂ ਬਿਨਾਂ ਕਿਸ ਟਾਈਮ ਦੀ ਚੀਜ਼।
ਉਹ ਤਾਂ ਫਰਾਈ ਪੈਨ ਦਾ ਤਾਂ ਕੱਢ ਲੈਂਦੀ, ਚਾਹ ਦੇ ਫਰਾਈ ਪੈਨ ਦਾ ਵੀ ਹੈਗਾ।
ਹਾਏ ਗਿੱਟੇ ਵਾਲੇ, ਹੈਂ?
ਚਾਹ ਦਾ ਫਰਾਈ ਪੈਨ ਦਾ ਵੀ ਹੈ। ਭਾਂਡੇ ਰੱਖ ਦੋ।
ਆਹ ਕੀ ਹੈ ਯਾਰ?
ਚਾਹ ਦਾ ਫਰਾਈ ਪੈਨ।
ਨਹੀਂ, ਨਹੀਂ, ਮੋਟੋ ਚੱਕਣਾ ਸੌਖਾ ਗਾ, ਆ ਕੱਸ ਦਊਂਗਾ ਮੈਂ।
ਇਹ ਚੱਕਣਾ ਸੌਖਾ ਗਾ, ਕੋਈ ਚੱਕਰ ਨਹੀਂ, ਇਹ ਢੱਕਣ ਤਾਂ ਜ਼ਰੂਰੀ ਹੁੰਦੇ ਆ ਨਾਲ।
ਅਸੀਂ ਨਵੇਂ ਭਾਂਡੇ ਕੱਢ ਰਹੇ ਹਾਂ ਜੀ, ਪੁਰਾਣੇ ਖਰਾਬ ਹੋ ਗਏ ਨੇ ਤੇ ਤਾਂ ਕੁੱਕਰ ਤਾਂ 5 ਲੀਟਰ ਦਾ, ਉਹ ਨਹੀਂ ਪੈਦਾ।
ਕੁੱਕਰ ਬੜਾ ਵੱਡਾ।
ਉਹ ਢੱਕਣ ਹਜੇ ਰੱਖ ਦੋ ਕੁੱਕਰ ਦਾ। ਸੂਟ ਵੇਖੋ ਮੇਰੇ ਕਿੰਨੇ ਸੀਨ ਵਾਲੇ ਪਏ ਆ ਜੀ, ਤੇ ਹੋਰ ਦਾ ਰੱਜ ਨਹੀਂ ਭਰਦਾ।
ਆ ਦੇ ਕੇ ਗਏ ਸੀ ਉਹਨਾਂ ਨੂੰ ਗਿਫਟ ਮਾਸੀ।
ਮਾਸੀ, ਹਾਂ, ਇਹ ਵਾਲਾ। ਆ ਮੈਨੂੰ ਸੂਟ ਗਿਫਟ 'ਚ ਹੀ ਮਿਲਿਆ ਹੋਇਆ ਸੀ।
ਮਹਿੰਦੀ ਆ, ਆ ਸਹੀ।
ਆ ਮਹਿੰਦੀ ਰੰਗ ਹੈ। ਇਹਨੂੰ ਨੀਚੇ ਕਰਕੇ ਰੱਖੋ, ਨੀਚੇ ਇੱਥੋਂ ਚੱਕ ਕੇ ਉਹ ਪਰਲੀ ਸਾਈਡ ਰੱਖ ਦਿਓ, ਟਰੇ ਦੇ ਵਾਲੀ ਸਾਈਡ ਕਰਕੇ ਨਾ। ਇਹਦੀ ਸੀਟੀ ਵੀ ਵਧੀਆ ਹੋਏਗੀ।
ਜੱਪੂ।
ਕਿ ਪਾਪਾ ਨੋ ਗੰਦੀ ਬਾਤ ਨਹੀਂ ਕਰਤੇ। ਗੱਦਾ ਵੀ ਉਤਰਵਾਉਣਾ ਸੀ, ਕੋਈ ਬੰਦਾ ਹੋਵੇ ਨਾ।
ਆ ਫਰਾਈ ਪੈਨ ਵੇਖ ਕੇ ਨਾ।
ਆ ਫਰਾਈ ਪੈਨ ਉਹ ਲੈ,
ਉਹਦੇ ਵਾਲਾ,
ਐਕਸਟੈਂਸ਼ਨ ਤੇ ਵੀ ਲੱਗ ਸਕਦਾ। ਐਕਸਟੈਂਸ਼ਨ ਤੇ ਕਹਿ ਰਹੀ ਹਾਂ, ਇੰਡਕਸ਼ਨ ਤੇ।
ਆਹਾ, ਆ ਵੀ ਲੱਗ ਸਕਦਾ।
ਹਾਂ, ਦੋਨੋਂ। ਹੁਣ ਸਾਰੇ ਭਾਂਡੇ ਆਂਦੇ ਹੀ ਹੋਈ ਹੈ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਨਾ। ਸਟੀਲ ਦੀ ਹੁੰਦੀ, ਸਟੀਲ ਦੀ ਪਲੇਟ ਹੀ ਲੱਗਣੀ ਹੈ ਬਸ, ਹੋਰ ਤੇ ਕੁਛ ਨਹੀਂ ਹੁੰਦੀ। ਹੁਣ ਤੁਸੀਂ ਸਾਰਾ ਨਾ ਖਿਲਾਰਿਓ।
ਤੇ ਇੱਥੇ ਲਾ ਦੋ।
ਕਿਵੇਂ? ਇੱਥੇ ਇਹਨੂੰ ਟਰੇ ਨੂੰ ਚੱਕੋ ਨਾ, ਟਰੇ ਨੂੰ ਚੱਕ ਕੇ ਤੇ ਨੀਚੇ ਰੱਖੋ, ਬਾਕੀ ਭਾਂਡੇ ਨਾ ਚੱਕਿਓ ਬਸ। ਚਲੋ ਜੀ, ਅਸੀਂ ਕਰਨ ਲੱਗ ਗਏ ਹਾਂ ਹੁਣ ਸਫਾਈਆਂ ਸਫੂਈਆਂ ਕਰਨ। ਕੱਪੜੇ ਹੀ ਨਹੀਂ ਲੋਟ ਆਂਦੇ, ਕਦੀ ਕੁਛ ਕੱਢਣਾ ਪੈ ਜਾਂਦਾ, ਕਦੀ ਕੁਛ ਕੱਢਣਾ ਪੈ ਜਾਂਦਾ। ਜੱਪੂ।
ਉਹ ਰੱਖ ਰਹੀ ਹੈ।
ਆਪ ਦੀ ਉਹ ਲੈ ਕੇ
ਚਿਣ ਚਿਣ ਕੇ।
ਮੋਟੇ।
ਹਾਂ।
ਇਹਦੀ ਉਹ ਕਿੱਥੇ ਗਈ ਹੈ ਜਿਹੜੀ ਉਹ ਸੀ ਪਲੇਟ ਜੀ? ਪਲੇਟ ਰੈੱਡ ਕਲਰ ਦੀ ਬੈੱਡ ਤੇ ਪਈ ਹੈ ਨਾ, ਉਹ ਲੈ ਕੇ ਆਈ। ਲੈ ਕੇ।
ਲੇਡਾ ਜਾਵੇ, ਇਹ ਵੀ ਹੈਲਪ ਕਰਦੀ ਹੈ।
ਹਾਂ, ਹੁਣ ਦੇਖਦੀ ਹਾਂ ਲੈ ਕੇ ਆਂਦੀ ਹੈ ਕਿ ਨਹੀਂ। ਆ ਲੈ ਆਈ ਆ। ਮੇਰਾ ਪੁੱਤ ਬੜਾ ਸਿਆਣਾ ਹੀ ਨਹੀਂ, ਨਜ਼ਰ ਨਾ ਲੱਗੇ ਮੇਰੇ ਪੁੱਤ ਨੂੰ ਵੀ।
ਸਿਆਣਾ ਪਤਾ ਤੂੰ।
ਹੋਰ।
ਜੱਪੂ, ਨੱਕ ਤੇ ਕੀ ਮਰਾਇਆ? ਨੱਕ ਤੇ ਕੀ ਵੱਜ ਗਿਆ ਨੋਜੀ ਤੇ? ਹੈਂ, ਕੀ ਵੱਜਿਆ? ਹੈਂ?
ਕਾਛਾ ਨਹੀਂ।
ਕੁਛ ਨਹੀਂ।
ਕਾਛਾ ਨਹੀਂ, ਬੜਾ ਵਧੀਆ ਬੋਲਦੇ, ਕਾਛਾ ਨਹੀਂ।
ਕੀ ਵੱਜਿਆ ਕੀ ਆ? ਹੈਂ?
ਉੱਤੇ ਨਾ ਤੁਸੀਂ ਹੁਣ ਕੋਈ ਗੰਦ ਨਹੀਂ ਪਾਣਾ, ਮੇਰੀ ਗੱਲ ਸੁਣ।
ਆ ਜਾ, ਮੇਰਾ ਪੁੱਤ ਮੇਰੇ ਨਾਲ ਖੜਾ, ਮੈਨੂੰ ਕਹਿੰਦੀ।
ਗੰਦ ਨਹੀਂ ਪਾਣਾ ਕਹਿੰਦੀ।
ਅੱਛਾ।
ਹਾਂ।
ਨਹੀਂ ਪਾਉਂਦੇ ਜੀ।
ਗੱਲ ਨਹੀਂ ਸਮਝ ਆਈ ਇਹਦੀ।
ਨਹੀਂ ਪਾਉਂਦੇ, ਨਹੀਂ ਪਾਉਂਦੇ।
ਗੰਦ ਨਹੀਂ ਪਾਣਾ।
ਗੰਦ ਨੂੰ ਮੈਂ ਕਿਹੜਾ ਉੱਥੇ ਟੱਟੀ ਬਹਿਣਾ।
ਹਾਏ, ਅਕਲ ਨਹੀਂ ਕਿ ਹੈ ਨਹੀਂ ਪਾਪਾ ਕਿ ਗੰਦ ਨਹੀਂ ਪਾਣਾ ਉੱਥੇ ਹੁਣ।
ਬੈੱਡ ਜਪਨੂਰ ਚਾਦਰ ਸਾ ਅੱਠ
ਇੱਥੇ ਦੱਸ ਕੀ ਬੰਦਾ ਗੰਦ ਪਾਲੂਗਾ ਲੈ।
ਇੱਥੇ ਹੁਣ ਪਾਣਾ ਨਹੀਂ ਕੋਈ ਚੀਜ਼।
ਆ ਇੰਨਾ ਉੱਚਾ ਬੈੱਡ ਤੋਂ।
ਨਹੀਂ, ਮੈਨੂੰ ਪਤਾ ਹੈ ਤੁਹਾਡੀ ਆਦਤ ਦਾ। ਆ ਉੱਤੋਂ ਝਾੜਨਾ ਮੈਂ ਹੁਣ, ਸਰਾਣੇ ਲਿਆਵਾਂ। ਆ ਕੈਂਚੀ ਕੁੰਚੀ ਥੱਲੇ ਕਿਉਂ ਗੇਰੀ ਹੈ ਜੱਪੂ?
ਇਹ ਟੇਲਰ ਬਣੀ ਬੈਠੀ ਸੀਗੀ, ਉਹ ਕੱਟੀ ਜਾਂਦੀ ਸੀਗੀ, ਇੰਚੀ ਟੇਪ ਗਲ ਚ ਪਾਇਆ ਸੀ।
ਗਲ ਚ ਪਾਇਆ ਸੀ?
ਹੂੰ।
ਹਾਏ, ਮੈਂ ਤਾਂ ਥੱਕ ਗਈ। ਹਲੇ ਮੈਂ ਟੈਚੀ ਲਿਆਣਾ, ਟੈਚੀ ਕਿਤੇ ਮੈਂ ਕਹਿੰਦੀ ਇਹ ਐਸ ਸਾਈਡ ਮੂੰਹ 'ਚ ਨਹੀਂ, ਮੂੰਹ ਤੇ ਨਹੀਂ ਆਂਦੇ।
ਭੁੱਖ ਬਹੁਤ ਲੱਗੀ ਆ। ਹੈਂ?
ਐਸ ਸਾਈਡ ਨੂੰ ਖੁੱਲਣ ਨੂੰ।
ਨਹੀਂ ਨਹੀਂ।
ਆ ਤੇ ਜਾਣਗੇ, ਨੀਚਲੇ ਨਹੀਂ ਖੁੱਲਣੇ।
ਚੌੜੇ ਵਾਲੇ ਆ ਨਹੀਂ ਆਉਂਦੇ।
ਆਂਦੇ ਆਂਦੇ ਕਿਉਂ ਨਹੀਂ?
ਕੀ ਗੱਲ ਆ?
ਹਾਏ, ਪੈਰ ਤੇ ਵੱਜਣੀ ਸੀ ਮੇਰੇ ਕੈਂਚੀ। ਮੈਡਮ, ਟੇਲਰ ਨਾ ਬਣੋ।
ਕੀ ਕਰਦਾ ਜੱਪੂ?
ਇਹਦੇ ਚੱਕਰ 'ਚ ਨਾ ਮੈਨੂੰ ਕਿੰਨਾ ਸਮਾਨ ਫਟਾਫਟ ਐਵੇਂ ਧਰਨਾ ਪੈਂਦਾ ਆ। ਮੈਂ ਆਹ ਕਿਉਂ ਕੱਢਿਆ ਹੁਣ? ਇਹਦੀ ਰੱਖਣ ਦੀ ਜਗ੍ਹਾ ਨਹੀਂ ਹੈ ਮੇਰੇ ਕੋਲ।
ਇਹਨੂੰ ਨਾ ਪਾਸੇ ਰੱਖ। ਓਏ ਤੁਹਾਡੀ ਸੱਪ ਕੀ ਆ ਇਹ? ਜੱਪੂ ਨੇ ਸੱਪ ਮਾਰਤਾ ਬਾਈ। ਮਾਰਤਾ, ਸ਼ੁਕਰ ਹੈ। ਸੱਪ ਮਾਰਨ ਜੋਗਾ ਤਾਂ ਹੋ ਗਿਆ। ਮਰ ਗਿਆ? ਕਿਵੇਂ ਕਿਵੇਂ ਮਰਿਆ ਪਿਆ? ਹਾਂ ਜੱਪ, ਕਿਵੇਂ ਮਰਿਆ ਪਿਆ? ਹੈਂ? ਮੂੰਹ ਕਿਵੇਂ ਕੀਤਾ ਉਹਨੇ? ਐਂ ਕੀਤਾ। ਅੱਛਾ, ਇਹਨੂੰ ਛੱਟਿਆ ਫਿਰ ਦੱਬਿਆ ਉਹ ਕਦੇ, ਦੱਬਿਆ ਉਹ ਕਦੇ।
ਓਏ ਮੋ ਆਈ ਹਾਈ ਹਾਈ।
ਕੀ ਹੋ ਗਿਆ ਹੈ? ਅੱਛਾ, ਤੰਗ ਭੱਜ ਗਈ ਹੈ ਨਾ? ਹਾਂ। ਕੀ ਹੈ ਇਹ? ਕੀ ਆ?
ਸੱਪ।
ਸੱਪ? ਅੱਛਾ, ਤੂੰ ਮਾਰਤਾ? ਹਾਂ।
ਹਾਂ, ਦੰਦੀਆਂ ਕਾਹਤੋਂ ਵੱਢਦੀ ਆ? ਇੱਧਰ ਵੀ ਸੁਣ ਲਾ ਕੋਈ ਗੱਲ।
ਕਾਕੇ ਪਾਪਾ ਨਹੀਂ ਪਾਣਾ ਉਧਰ।
ਹੈਂ?
ਬੱਬਲ ਤੇ ਸੱਪ ਰੱਖ ਦੇ। ਇਹ ਕੁੜੀ ਹੈ ਕਿ ਕੀ ਹੈ?
ਬੱਬਲ ਤੇ ਸੱਪ ਰੱਖਦਾ ਕਹਿੰਦੀ। ਮੰਮਾ ਨੂੰ ਡਰਾ ਦੇ। ਮੰਮਾ ਤੇ ਛੱਡ ਦੇ। ਹੈਂ? ਮੰਮਾ ਤੇ ਛੱਡ ਦੇ। ਦੰਦੀ ਕਾਹਤੋਂ ਵੱਢਦਾ? ਅਲੇ ਕੁੱਟੂ ਮੈਂ। ਇਹਨੇ ਹੁਣ ਮੇਰੇ ਬੋਤਲ ਮਾਰੀ ਆ ਭਾਈ, ਫਿਰ ਮੇਰੇ ਗਲਾਸ ਮਾਰਤੀ ਸੀ ਆਹ। ਇਹ ਬਚ ਗਈ ਮੈਥੋਂ ਇਹ ਭਮੀਰੀ ਜੀ। ਇੱਥੇ ਗੰਦ ਨਹੀਂ ਪਾਉਣਾ, ਗੰਦ ਨਹੀਂ ਪਾਉਣਾ ਇੱਥੇ। ਆਹੋ, ਟੰਬੇ ਪੈਣਗੇ, ਟੰਬੇ, ਟੰਬੇ, ਟੰਬੇ ਪੈਣਗੇ, ਟੰਬੇ। ਆਹੋ, ਸੁਣ ਗਿਆ? ਓਕੇ। ਗੱਡਾ ਕੀਤਾ ਗਾ, ਕਹਿੰਦੀ ਚਾਕਲੇਟ ਦਵਾ ਕੇ ਲਿਆਓ। ਆ ਬਾਬਾ ਵੀ ਤੜਕੇ ਹੀ ਲੱਗ ਜਾਂਦਾ। ਤੇ ਹੈਂ? ਚੋਕੋ ਪਤਾ ਰਮਨ ਇੱਥੇ ਪਈ ਸੀ ਇੱਕ ਯਾਰ ਫਰਿੱਜ 'ਚ। ਓਏ, ਫੇਰ ਡਿੱਗ ਪਈ ਸੀਗੀ। ਲਿਆ ਦੂੰ ਮੈਂ, ਚਾਹ ਤਾਂ ਪੀ ਲਾਂ। ਚਾਹ ਪੀ ਕੇ ਲਿਆ ਦੂੰ।
ਪਾਪਾ ਕਹਿੰਦੇ ਚਾਹ ਪੀ ਕੇ ਜਾਓ।
ਚਾਹ ਪੀ ਕੇ ਲਿਆ ਦੂੰ।
ਜਿੱਦ ਨਹੀਂ ਕਰੀ।
ਚੱਲ ਆ ਜਾ ਫਿਰ।
ਮੈਨੂੰ ਵੀ ਲਿਆ ਦਿਓ ਕੁਛ।
ਬਿਸਕੁਟ।
ਬਿਸਕੁਟ ਨਹੀਂ, ਸਮੋਸਾ ਦੇ ਦਿਓ। ਸਮੋਸੇ ਦੇ ਆਇਲ ਉਹਦੇ ਨਾਲ ਉਹ ਵਾਲਾ ਲਿਆਇਓ। ਚਾਹ ਹਜੇ ਹੋ।
ਹੁਣ ਦੇਖੋ, ਮੈਨੂੰ ਨਾ ਚਾਹ ਵੀ ਨਹੀਂ ਪੀਣ ਦਿੱਤੀ, ਕਹਿੰਦੀ ਚਾਕਲੇਟ ਦਵਾ ਕੇ ਲਿਆ। ਹੁਣ ਮੈਂ ਦੇਖੋ ਗਲੀ 'ਚ ਇਹਨੂੰ ਚਾਕਲੇਟ ਦਵਾਉਣ ਚੱਲਿਆ। ਦਵਾਉਣ ਚੱਲਿਆ ਹੁਣ। ਹੈਂ? ਕਿਹੜੀ ਚੋਕੋ ਖਾਣੀ ਆ? ਡੇਅਰੀ ਮਿਲਕ ਕਾਓ? ਆਹੋ। ਕਿਹੜੀ ਖਾਣੀ ਆ, ਡੇਅਰੀ ਮਿਲਕ ਕਿ ਕਿਹੜੀ?
ਡੇਅਰੀ ਮਿਲਕ। ਅੱਛਾ, ਉਹਦੇ 'ਚ ਮਾਊ ਹੁੰਦੇ ਆ ਵੈਸੇ ਤਾਂ। ਚੰਗਾ ਚੰਗਾ, ਦਵਾ ਦੂੰਗਾ। ਵੈਸੇ ਮਾਊਆਂ ਵਾਲੀ ਹੁੰਦੀ ਆ ਉਹ। ਹੈਂ? ਚੱਲ ਦਵਾ ਦੂੰਗਾ, ਦਵਾ ਦੂੰਗਾ। ਹੁਣ ਆਪਾਂ ਦੁਕਾਨਾਂ ਤੇ ਪਹੁੰਚਣ ਵਾਲੇ ਆ ਨਾ। ਹਾਂ, ਕਿਹਦੇ ਲਿਆਉਣੇ ਆ? ਕਿਹਦੇ ਲਿਆਉਣੇ ਨੇ ਚੋਕੋ ਆਪਾਂ? ਰਮੇਸ਼ ਕਿਓਂ? ਹੈਂ ਜੱਪ, ਕਿਹਦੇ ਲਿਆਉਣੇ ਨੇ ਚੋਕੋ? ਕਿਹਦੇ ਲੈ ਕੇ ਆਉਣੇ ਨੇ, ਪਹਿਲਾਂ ਦੱਸ ਦੇ। ਆਹੋ, ਲੈ ਕੇ ਦਊਂਗਾ। ਕਿਹਦੀ ਦੁਕਾਨ ਤੋਂ ਲਿਆਉਣੇ ਨੇ? ਮਹੇਸ਼ ਕਿਓਂ? ਕਿਹਦੇ? ਮਹੇਸ਼ ਕਿਓਂ? ਅੱਛਾ, ਮਹੇਸ਼ ਦਾਦੂ ਕਿਓਂ, ਹਨਾ? ਰਾਜੂ ਤਾਏ ਕਿਓਂ, ਹਨਾ? ਕਿਹਦੇ ਲਿਆਉਣੇ ਨੇ?
ਰਾਜੂ ਤਾਏ।
ਹਾਂ, ਰਾਜੂ ਤਾਏ ਦੀ ਦੁਕਾਨ ਤੋਂ, ਪ੍ਰੇਮੀ ਤਾਏ ਦੀ ਦੁਕਾਨ ਤੋਂ, ਹਨਾ?
ਹਾਂ।
ਕਿਹਦੀ? ਕਿਹਦੀ ਦੁਕਾਨ ਤੋਂ ਲਿਆਉਣੇ ਨੇ? ਮਹੇਸ਼ ਕਿਓਂ। ਆਹੋ, ਦਿੰਦਾ ਹੁੰਦਾ ਚਾਕਲੇਟ ਕੌਣ? ਰਾਜੂ ਤਾਇਆ ਤੇ ਪ੍ਰੇਮੀ ਤਾਇਆ।
ਚੋਕੋ ਹੈਗੀ ਪਾਪਾ ਦੀ ਜੇਬ 'ਚ। ਆ ਜਾਓ, ਆ ਜਾਓ। ਜੱਪੂ ਦੀ ਚਲੋ, ਜੱਪੂ ਬੋਲੀਂ, ਫਤਿਹ ਬੁਲਾਈਂ, ਫਤਿਹ ਕਹਿ ਰਹੀ ਹੈ, ਜੈਕਾਰਾ ਬੁਲਾਈਂ।
ਜੱਪੂ ਕਹਿ, ਬੋਲੇ ਸੋ ਨਿਹਾਲ।
ਬੜਾ ਸੋਹਣਾ ਬਾਹਰ ਬੋਲਦੀ ਪਈ ਸੀ, ਜੋ ਬੋਲੇ ਸੋ ਨਿਹਾਲ। ਭਾਜੀ ਨੂੰ ਕਹਿਣਾ ਇਹਨੂੰ ਬਦਾਮ ਲਿਆ ਕੇ ਦਿਓ, ਮਾਮੇ ਨੂੰ ਕਹੂੰਗੀ ਬਦਾਮ ਲਿਆ ਕੇ ਦਿਓ। ਇਹ ਥੋੜ੍ਹਾ ਨਾ ਸਹੀ ਬੋਲੇ, ਕਲੀਅਰ ਨਹੀਂ ਬੋਲਦੀ। ਚੁਪਕੇ ਚੁਪਕੇ, ਚੁਪਕੇ ਚੁਪਕੇ।
ਜੇਬ 'ਚ ਹੱਥ ਮਾਰਨਾ, ਚੋਰੀ ਕਰਨੀ ਬੰਦੇ ਨੇ।
ਅੱਛਾ, ਅੱਛਾ, ਅੱਛਾ। ਚਾਕਲੇਟ ਕੱਢਣੀ ਇਹਨੇ। ਬਚ, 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 ਨਿਕਲ ਗਈ ਕਿ ਨਹੀਂ? ਮਿਲ ਗਈ ਚਾਕਲੇਟ ਕਿ ਨਹੀਂ? ਨੀਚੇ ਨਾ ਬੈਠੋ, ਠੰਡਾ ਫਰਸ਼ ਹੈ। ਓਏ, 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 ਓਏ। ਬਸ, ਬਸ, ਬਸ ਕਰੋ ਹੁਣ। ਸਾਰਿਆਂ ਨੂੰ ਕਹੋ ਸਤਿ ਸ਼੍ਰੀ ਅਕਾਲ ਜੀ। ਲੇਟੋ ਨਾ ਬਈ। ਬੱਪੂ ਨੋ, ਨੀਚੇ ਨਹੀਂ ਲੇਟਣਾ।
ਜੱਪੂ ਉਠੋ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਕਹੋ ਤੁਸੀਂ ਠੀਕ ਹੋ? ਫੇਰ ਕਿ ਕੰਮ ਕਾਰ ਵਧੀਆ ਚੱਲ ਰਿਹਾ? ਅਜੇ ਇੰਨੀ ਗੱਲ, ਲੈ।
ਬੋਲੇ
ਆਹ ਕਿਹੜਾ ਸਟਾਈਲ? ਸਤਿ ਸ਼੍ਰੀ ਅਕਾਲ। ਐਵੇਂ ਐਵੇਂ ਫਤਿਹ ਬੁਲਾਈ ਦੀ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਛੋਟਾ ਕਾਕਾ ਬਣੀ ਹੋਈ ਮੈਂ।
ਹਾਂ, ਹਾਂ, ਹਾਂ।
ਥੱਲੇ ਪੁੱਤ, ਥੱਲੇ ਠੰਡਾ ਫਰਸ਼ ਹੈ। ਬਸ।